ਪੰਜਾਹ ਪਰਸੈਂਟ ਸਬਸਿਡੀ ਦੇ ਵਿੱਚ ਵੀ ਖਰੀਦ ਕਰਨੀ ਚਾਹੁੰਦਾ, ਉਹ ਵੀ ਮਿਲ ਜੂਗਾ। ਜੇ ਅੱਸੀ ਅੱਸੀ ਪਰਸੈਂਟ ਵਾਲਾ ਗਰੁੱਪ ਆ ਕਿਸੇ ਕਸਟਮਰ ਦਾ, ਪੂਰੇ ਦਾ ਪੂਰਾ ਗਰੁੱਪ ਆਪਣੇ ਤੋਂ ਖਰੀਦੂਗਾ, ਉਹਨੂੰ ਇੱਕ ਚਾਰਜ ਵਾਲੀ ਸਕੂਟਰੀ ਫ੍ਰੀ ਦਿੱਤੀ ਜਾਊਗੀ।
ਠੀਕ ਹੈ ਜੀ। ਠੀਕ ਹੈ ਜੀ, ਚਾਰਜ ਵਾਲੀ ਸਕੂਟਰੀ ਫਰੀ ਹੈ ਬਈ ਹੈ।
ਫ੍ਰੀ ਹੈ ਜੇ ਪੂਰੇ ਦਾ ਪੂਰਾ ਅੱਸੀ ਪਰਸੈਂਟ ਗਰੁੱਪ ਆਪਣੇ ਤੋਂ ਖਰੀਦ ਕਰਦਾ।
ਠੀਕ ਹੈ ਜੀ।
ਹਾਂਜੀ,
ਮਿੱਤਰੋ, ਅੱਜ ਆਪਾਂ ਪਹੁੰਚੇ ਹਾਂਗੇ ਗੋਨਿਆਣਾ ਮੰਡੀ, ਬਿੰਦਰ ਟ੍ਰੇਡਿੰਗ ਕੰਪਨੀ ਗੋਨਿਆਣਾ ਮੰਡੀ ਬਠਿੰਡਾ, ਜੋ ਕਿ ਬਠਿੰਡਾ ਬਾਜਾ ਰੋਡ ਤੇ ਹੈ। ਇਹ ਵੀਰ ਵੇਚਦੇ ਆ ਨਵੇਂ ਸੰਦ, ਪਲੋਂ ਹਲ, ਛੋਟੇ ਰੂਟਾਵੇਟਰ। ਇੱਧਰ ਸਾਹਮਣੇ ਦਾ ਤੁਹਾਡੀ ਨਿਗਾਹ ਮਰੋੜੇ ਆ।
ਨਾਲ ਵੀ ਹੈ
ਇਹ ਆਗੇ ਸੁਪਰ ਸੀਟਰ,
ਦੇਖੋ ਵੀ ਸਾਰਾ ਗਰੁੱਪ ਜੇ ਆਪਣੇ ਤੋਂ ਖਰੀਦ ਕਰਦਾ ਹੈ ਤਾਂ ਚਾਰਜ ਵਾਲੀ ਸਕੂਟਰੀ
ਰੀਪਰ ਤੇ ਬਾਕੀ ਰੂਟਾਵੇਟਰ ਆ ਗਏ, ਪਲੋਂ ਹਲ, ਜੋ ਖੇਤੀਬਾੜੀ ਨਾਲ ਸੰਬੰਧਿਤ ਹੈ। ਇਹ ਸਾਰੇ ਸੰਦ ਵੀਰਾਂ ਕੋਲੋਂ ਤੁਹਾਨੂੰ ਨਵੇਂ ਮਿਲਣਗੇ, ਵਧੀਆ ਸੁੱਧ ਕੰਪਨੀ ਦੇ, ਕੋਈ ਲਾਂਭਾ ਨਹੀਂ, ਕੋਈ ਦਿੱਕਤ ਨਹੀਂ। ਬਾਕੀ ਇੱਕ ਵਾਰੀ ਆਓ ਤੇ ਜ਼ਰੂਰ ਤਸੱਲੀ ਕਰੋ ਆਪਣੀ। ਤੇ ਬਾਕੀ ਆਪਾਂ ਬਾਈਆਂ ਨਾਲ ਕਰਦੇ ਹਾਂ ਗੱਲਬਾਤ। ਹਾਂਜੀ ਬਾਈ ਜੀ, ਪਹਿਲਾਂ ਤਾਂ ਤੁਹਾਨੂੰ ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਵੀਰ ਜੀ, ਆਪਾਂ ਹੁਣ ਦੱਸੋ ਆਪਣੇ ਸੰਦਾਂ ਬਾਰੇ, ਦਰਸ਼ਕਾਂ ਨੂੰ ਜਾਣਕਾਰੀ ਦਿਓ ਵੀ ਕੀ ਤੁਹਾਡੀ ਸਬਸਿਡੀ ਹੈ, ਕੀ ਤੁਹਾਡੇ ਰੇਟ ਹੈ, ਕੀ ਗੱਲਬਾਤ।
ਸੁਪਰ ਸੀਡਰ ਆਪਣਾ ਅੱਠ ਫੁੱਟ ਦੇ ਵਿੱਚ, ਸੱਤ ਫੁੱਟ ਦੇ ਵਿੱਚ, ਨੌਂ ਫੁੱਟ ਦੇ ਵਿੱਚ ਮੌਜੂਦ ਹੈ ਜੀ।
ਠੀਕ ਹੈ ਜੀ।
ਫੋਲਡਿੰਗ ਬਾਡੀ ਦੇ ਵਿੱਚ ਹੈ। ਰੂਟਾਵੇਟਰ ਬਣਾਉਣਾ ਬਹੁਤ ਆਸਾਨ ਹੈ।
ਠੀਕ ਹੈ ਜੀ।
ਇੱਥੋਂ ਕਿੱਲੀ ਕੱਢੋ, ਇੱਕ ਪਿੱਛੇ ਤੋਂ ਕਿੱਲੀ ਕੱਢ ਦਿਓ, ਰੂਟਾਵੇਟਰ ਨਾਲ ਦੇ ਨਾਲ ਦੋ ਮਿੰਟਾਂ ਦੇ ਵਿੱਚ ਤਿਆਰ ਹੋ ਜਾਊਗਾ ਜੀ।
ਠੀਕ ਹੈ ਜੀ।
ਸਭ ਤੋਂ ਵੱਡੀ ਗੱਲ ਆ, ਆਪਾਂ ਸਾਰਿਆਂ ਨੂੰ ਵੱਡੀ ਬਾਡੀ ਦੇ ਵਿੱਚ ਤਿਆਰ ਕਰਦੇ ਹਾਂ। ਜਿਹੜਾ ਚੜਾਈ ਹੈ ਸੁਪਰ ਸੀਡਰ ਦੀ ਬਹੁਤ ਜ਼ਿਆਦਾ ਲਾਉਣੇ ਆ, ਟਰੈਕਟਰ ਬਹੁਤ ਆਸਾਨ ਚੱਲਦਾ ਇਹਦੇ ਦੇ ਵਿੱਚ।
ਠੀਕ ਹੈ ਜੀ।
ਤੇਈ ਤੇਰਾਂ ਦਾ ਗੀਅਰ ਲਾਉਣੇ ਆਪਾਂ, ਜਿਹੜਾ ਗੀਅਰ ਲਾ ਰਹੇ ਆ ਤੇਈ ਤੇਰਾਂ ਦਾ ਲਾ ਰਹੇ ਆ ਜੀ।
ਠੀਕ ਹੈ ਜੀ, ਵਧੀਆ ਕੰਪਨੀ ਦਾ।
ਹਾਂਜੀ ਹਾਂਜੀ, ਬਹੁਤ ਵਧੀਆ। ਇੱਕ ਸਾਲ ਦੀ ਫੁੱਲ ਗਾਰੰਟੀ ਹੋਊਗੀ।
ਠੀਕ ਹੈ ਜੀ।
ਜਿਹੜੀ ਟੈਂਕੀ ਹੈ, ਟੈਂਕੀ ਦੇ ਵਿੱਚ ਦੇਖੋ ਐਡਜਸਟੇਬਲ ਆਪਣਾ ਲੱਗਿਆ ਹੋਇਆ ਹੈਗਾ। ਜੇ ਆਪਾਂ ਕੱਲਾ ਕੱਲਾ ਬੀਜ ਪਾਉਣਾ ਹੈ, ਮੰਨ ਲਓ ਵੱਟ ਦੇ ਨਾਲ, ਉਹ ਵੀ ਆਪਾਂ ਐਡਜਸਟ ਕਰਿਆ ਵਾ ਸਾਰਾ।
ਓਕੇ ਜੀ।
ਹੋਰ ਟੈਂਕੀ ਦੇ ਵਿੱਚ ਜਾਲੀ ਵਗੈਰਾ ਲੱਗੀ ਹੋਈ ਹੈ ਸਾਰੀ। ਇਹ ਆ ਗਿਆ ਆਪਣਾ ਚੌਪਰ ਜੀ, ਪੈਡੀ ਸ਼ਟਰਾ ਚੌਪਰ।
ਠੀਕ ਹੈ ਜੀ।
ਤੂੜੀ ਵਾਲਾ ਰੀਪਰ ਵੀ ਬਣੂਗਾ, ਚੌਪਰ ਵੀ ਬਣੂਗਾ ਜੀ, ਫੋਲਡਿੰਗ ਬਾਡੀ ਦੇ ਵਿੱਚ ਡਬਲ ਹੈ ਜੀ।
ਠੀਕ, ਡਬਲ ਹੈ ਜੀ, ਟੂ ਇਨ ਵਨ।
ਅੱਗੇ ਆਪਣਾ ਆ ਗਿਆ ਜੀ ਕਰਚਿਆਂ ਵਾਲਾ ਰੀਪਰ ਆ ਗਿਆ, ਸਾਢੇ ਤਿੰਨ ਕੁਇੰਟਲ ਵਜਨ ਹੋਊਗਾ ਜੀ। ਪਲੇਟ ਮਾਡਲ ਆ ਸਾਰਾ, ਸਾਰਾ ਪਲੇਟ ਮਾਡਲ ਹੈ।
ਠੀਕ ਹੈ ਜੀ।
ਵੱਡਾ ਗੇਅਰ ਲੱਗਿਆ ਹੋਇਆ, ਦਸ ਲੀਟਰ ਤੇਲ ਪਊਗਾ ਇਹਦੇ ਵਿੱਚ।
ਓਕੇ ਜੀ।
ਇੱਕ ਸੀਜ਼ਨ ਦੀ ਫੁੱਲ ਵਾਰੰਟੀ ਹੋਊਗੀ ਜੀ।
ਠੀਕ ਹੈ ਜੀ।
ਅੱਗੇ ਆ ਗਈ ਜੀ ਜ਼ੀਰੋ ਡਰਿਲ ਆ ਗਈ ਆਪਣੀ, ਪੰਦਰਾਂ ਬੋਰੀ ਜ਼ੀਰੋ ਡਰਿਲ ਵੀ ਮਿਲੂ, ਤੇਰਾਂ ਬੋਰੀ ਵੀ ਮਿਲੂਗੀ ਜੀ।
ਠੀਕ ਹੈ ਬਾਈ ਜੀ। ਠੀਕ ਹੈ ਜੀ।
ਪੰਦਰਾਂ ਬੋਰੀ ਪਈ ਆ ਇਹ, ਰੰਬੀ ਸਮੇਤ ਮਿਲੂਗੀ ਫੁੱਲ।
ਠੀਕ ਹੈ ਬਾਈ ਜੀ।
ਇਹ ਰੋਟਾਵੇਟਰ ਆ ਗਿਆ ਜੀ ਆਪਣਾ ਨੌਂ ਫੁੱਟਾ, ਅੱਠ ਫੁੱਟਾ, ਸੱਤ ਫੁੱਟਾ। ਇਹ ਆਪਣੀ ਪੀਕ ਆ ਗਈ, ਰੇਹ ਆ ਗਈ, ਰੇਹ ਖਲਿਆਰਨ ਵਾਲੀ ਵੀ ਮਿਲ ਜੂ।
ਅੱਛਾ, ਰੇਹ ਵਾਲੀ ਹੈਗੀ ਜੀ ਇਹ?
ਹਾਂਜੀ, ਇਹ ਰੇਹ ਖਲਿਆਰਨ ਵਾਲੀ ਆਟੋਮੈਟਿਕ, ਇਹ ਵੀ ਮਿਲ ਜੂਗੀ।
ਬਹੁਤ ਜ਼ਿਆਦਾ ਜ਼ਰੂਰਤ ਵਾਲੀ ਚੀਜ਼ ਹੈ ਤਾਂ ਜੀ।
ਸੰਦ ਤਕਰੀਬਨ ਆਪਣੇ ਕੋਲੇ ਸਾਰੇ ਮੌਜੂਦ ਹੈ ਜੀ। ਜੇਕਰ ਵੀ ਵੀਰ ਆਪਣੇ ਕੋਲ ਪੰਜਾਹ ਪਰਸੈਂਟ ਸਬਸਿਡੀ ਦੇ ਵਿੱਚ ਵੀ ਪੰਜਾਹ ਪਰਸੈਂਟ ਸਬਸਿਡੀ ਦੇ ਵਿੱਚ ਵੀ ਖਰੀਦ ਕਰਨੀ ਚਾਹੁੰਦਾ, ਉਹ ਵੀ ਮਿਲ ਜੂਗਾ। ਜੇ ਅੱਸੀ ਅੱਸੀ ਪਰਸੈਂਟ ਵਾਲਾ ਗਰੁੱਪ ਆ ਕਿਸੇ ਕਸਟਮਰ ਦਾ, ਪੂਰੇ ਦਾ ਪੂਰਾ ਗਰੁੱਪ ਆਪਣੇ ਤੋਂ ਖਰੀਦੂਗਾ, ਉਹਨੂੰ ਇੱਕ ਚਾਰਜ ਵਾਲੀ ਸਕੂਟਰੀ ਫ੍ਰੀ ਦਿੱਤੀ ਜਾਊਗੀ।
ਠੀਕ ਹੈ ਜੀ। ਠੀਕ ਹੈ ਜੀ, ਚਾਰਜ ਵਾਲੀ ਸਕੂਟਰੀ ਫਰੀ ਹੈ ਬਈ ਹੈ।
ਫ੍ਰੀ ਹੈ ਜੇ ਪੂਰੇ ਦਾ ਪੂਰਾ ਅੱਸੀ ਪਰਸੈਂਟ ਗਰੁੱਪ ਆਪਣੇ ਤੋਂ ਖਰੀਦ ਕਰਦਾ।
ਠੀਕ ਹੈ ਜੀ।
ਹਾਂਜੀ,
ਤੇ ਬਾਕੀ ਬਾਈ ਆਪਣਾ ਐਡਰੈਸ ਜ਼ਰੂਰ ਦੱਸਿਓ ਬਾਈ।
ਬਿੰਦਰ ਟ੍ਰੇਡਿੰਗ ਕੰਪਨੀ, ਗੋਨਿਆਣਾ ਮੰਡੀ ਜੀ, ਬਾਜਾਖਾਨਾ ਰੋਡ, ਜ਼ਿਲ੍ਹਾ ਬਠਿੰਡਾ।
ਤੇ ਫੋਨ ਨੰਬਰ ਜ਼ਰੂਰ ਦੱਸੋ ਬਾਈ।
ਚੁਰਾਨਵੇਂ ਛੇ ਤਰਤਾਲੀ ਚੁਰੰਜਾ ਜ਼ੀਰੋ ਅੱਸੀ, ਚੁਰਾਨਵੇਂ ਛੇ ਇਕਤਾਲੀ ਸਤਾਰਾਂ ਹਜ਼ਾਰ ਜੀ।
ਠੀਕ ਹੈ ਜੀ। ਤੇ ਬਾਕੀ ਬਾਈ ਜਿਹੜਾ ਬੰਦਾ ਆਪਣੀ ਜੇ ਕੋਈ ਵੀਡੀਓ ਦੇਖ ਕੇ ਸਕਰੀਨਸ਼ਾਟ ਦਿਖਾ ਕੇ ਉਹਦਾ ਕਰੋਗੇ ਫਾਇਦਾ ਕੋਈ?
ਪੂਰਾ ਮਾਣ ਤਾਣ ਕਰਾਂਗੇ ਜੀ।
ਠੀਕ ਹੈ ਜੀ।
ਹਾਂਜੀ, ਪੂਰਾ ਮਾਣ ਤਾਣ ਕਰਾਂਗੇ।
ਲੈ ਵੀ ਮਿੱਤਰੋ, ਲੁੱਟ ਲੋ ਨਜ਼ਾਰਾ, ਕਿਸਾਨ ਵੀਰਾਂ ਵਾਸਤੇ ਬਹੁਤ ਵਧੀਆ ਵੱਡੀ ਖੁਸ਼ਖਬਰੀ ਆ। ਵਧੀਆ ਸੰਦ ਆ, ਕੰਪਨੀ ਦਾ ਸੰਦ ਆ, ਬਾਕੀ ਗਰੰਟਡ ਬੰਦੇ ਆ, ਪੁਰਾਣੇ ਬੰਦੇ ਆ, ਪੰਦਰਾਂ ਅਠਾਰਾਂ ਸਾਲ ਦੇ ਪੁਰਾਣੇ ਬੰਦੇ ਕੰਮ ਕਰਦੇ ਆ। ਜੇ ਕੋਈ ਵੀਰ ਆਪਣੀ ਵੀਡੀਓ ਨੂੰ ਸ਼ੇਅਰ ਕਰਕੇ ਸਕਰੀਨਸ਼ਾਟ ਬਾਈਆਂ ਨੂੰ ਦਿਖਾਊਗਾ ਤਾਂ ਸਪੈਸ਼ਲ ਬਾਈਆਂ ਦਾ ਮਾਣ ਤਾਣ ਕੀਤਾ ਜਾਊਗਾ। ਬਾਕੀ ਬੰਦੇ ਮਿਲਣਸਾਰ ਆ ਬਾਈ, ਕੰਮ ਕਰਦੇ ਤਸੱਲੀ ਵਾਲਾ। ਤੇ ਇੱਕ ਵਾਰੀ ਇਹਨਾਂ ਨੂੰ ਮੌਕਾ ਜ਼ਰੂਰ ਦਿਓ ਤੇ ਵੀਡੀਓ ਜੇ ਆਪਣੀ ਵਧੀਆ ਲੱਗੀ ਤੇ ਇਹਨੂੰ ਅੱਗੇ ਸ਼ੇਅਰ ਕਰ ਦਿਓ ਜੀ। ਧੰਨਵਾਦ।